ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਗਿਆਨੀ ਮੇਵਾ ਸਿੰਘ ਬੁੰਗਾ ਆਸ਼ਰਮ, ਜੋ ਕਿ ਨੇੜੇ ਨਹਿਰੀ ਕੋਠੀ, ਰਾਮਪੁਰਾ ਫੂਲ ਵਿਖੇ ਸਥਿਤ ਹੈ। ਇਸ ਸਥਾਨ ਤੇ ਬਾਬਾ ਜੀ ਦੀ ਵਿਸ਼ੇਸ਼ ਕਿਰਪਾ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸਾਡੀ ਟੀਮ ਨੇ ਗਿਆਨੀ ਨਿਰਭੈ ਸਿੰਘ ਜਿਉਂ ਜੀ ਨਾਲ ਗੱਲਬਾਤ ਕੀਤੀ, ਜੋ ਕਿ ਇੱਕ ਐਸੇ ਇਨਸਾਨ ਜੋ ਕਿ ਗਿਆਨੀ ਮੇਵਾ ਸਿੰਘ ਜੀ ਦੇ ਪੂਰਨਿਆਂ ਤੇ ਚੱਲਦੇ ਹੋਏ ਵੱਧ ਚੜ੍ਹ ਕੇ ਆਪਣੀ ਸੇਵਾ ਦੇ ਰਹੇ ਨੇ ਅਤੇ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਰਹੇ ਨੇ। ਸਾਡੀ ਟੀਮ ਨੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਕੇਸ ਨਹੀਂ ਰੱਖੇ ਹੋਏ ਸੀ। ਬਾਬਾ ਜੀ ਦੀ ਵਿਸ਼ੇਸ਼ ਕਿਰਪਾ ਤੋਂ ਬਾਅਦ ਅੱਜ ਉਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜ ਰਹੇ ਨੇ। ਉਹਨਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਇਹ ਵੀ ਦੱਸਿਆ ਕਿ ਗੁਰਬਾਣੀ ਦੀ ਆਪਣੀ ਜ਼ਿੰਦਗੀ ਵਿੱਚ ਕੀ ਮਹੱਤਤਾ ਹੈ। ਆਓ ਕਰਦੇ ਹਾਂ ਗੱਲਬਾਤ ਗਿਆਨੀ ਨਿਰਭੈ ਸਿੰਘ ਚੌਂ ਜੀ ਨਾਲ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਨਿਰਭੈ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਬੜੀਆਂ ਘਾਲਣਾ ਘਾਲੀਆਂ, ਬਹੁਤ ਮਿਹਨਤ ਕੀਤੀ ਹੈ ਜ਼ਿੰਦਗੀ ਦੇ ਵਿੱਚ ਔਰ ਗੁਰਮਤਿ ਨੂੰ ਬਹੁਤ ਅੱਗੇ ਵਧਾਇਆ। ਔਰ ਹੁਣ ਜਿਸ ਤਰੀਕੇ ਨਾਲ ਹਾਰਟ ਆਫ ਰਾਮਪੁਰਾ ਫੂਲ ਦੇ ਵਿੱਚ ਇਹਨਾਂ ਨੇ ਇਹ ਸਥਾਨ ਜਿੱਥੇ ਸੇਵਾ ਦੇ ਰਹੇ ਨੇ। ਗੱਲ ਕਰ ਰਹੇ ਹਾਂ ਅ, ਵੀਰ ਜੀ ਦੇ ਨਾਲ ਵੀ। ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਹਾਂਜੀ, thank you. Punjab plus channel ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਅ, ਜਿਨ੍ਹਾਂ ਨੇ ਇਸ ਸਥਾਨ 'ਤੇ ਪਹੁੰਚ ਕੇ ਅ, ਗਿਆਨੀ ਮੇਵਾ ਸਿੰਘ ਜੀ ਬਾਰੇ ਔਰ ਦਾਸ ਬਾਰੇ ਜਾਣਕਾਰੀ ਹਾਸਲ ਕਰਨ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਜੋ ਵੇਖ ਰਹੇ ਦਰਸ਼ਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਯੰਗ ਬਲੱਡਡ ਜਿਹੜੇ ਨੇ ਅੱਜ ਦੇ, ਜਿਸ ਤਰੀਕੇ ਨਾਲ ਤੁਸੀਂ ਸਾਨੂੰ ਦੱਸਿਆ ਕਿ ਅਠਾਰਾਂ ਸਾਲ ਤੋਂ ਇਸ ਗੁਰਮਤਿ ਦੀ ਲਾਈਨ ਦੇ ਵਿੱਚ ਮੈਂ ਸੇਵਾ ਦੇ ਵਿੱਚ ਆਇਆ, ਕੀ ਕਹਿਣਾ ਚਾਹੋਗੇ? ਤੁਸੀਂ ਬੜੇ ਯੰਗ ਸੀਗੇ, ਅਬਾਊਟ ਵੀਹ ਸਾਲ ਦੀ ਏਜ ਦਾ ਬੇਟੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਹੈਗੇ ਆ, ਉਹਨਾਂ ਦੇ ਮਾਈਂਡ ਦੇ ਵਿੱਚ ਬਹੁਤ ਘੱਟ ਧਰਮ ਦੇ ਨਾਲ ਅਟੈਚਮੈਂਟ ਜੀ ਹੁੰਦੀ ਆ। ਕਿੱਥੋਂ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਟੱਚ ਕੀਤੀ ਔਰ ਕਿੱਥੋਂ ਅੱਜ ਇੱਕ ਐਸੇ ਇਨਸਾਨ ਬਣ ਗਏ ਕਿ ਜਦੋਂ ਤੁਹਾਡਾ ਮੂੰਹ ਚੋਂ, ਮੁਖਾਰਬਿੰਦ ਦੇ ਵਿੱਚੋਂ ਜਿਹੜੇ ਵਰਡਸ ਨਿਕਲਦੇ ਨੇ ਔਰ ਉਹਨਾਂ ਵਰਡਸ ਦੀ ਬਹੁਤ ਵੱਡੀ ਵੈਲਿਊ ਆ, ਲੋਕ ਬਹੁਤ ਜੁੜੀ ਜਾਂਦੇ ਨੇ ਔਰ ਵਰਡ ਜਿਹੜਾ ਹੈਗਾ ਬਹੁਤ ਐਨ ਆਰ I ਵੀਰ ਜਿਹੜੇ ਹੈਗੇ ਨੇ ਉਹ ਫੋਲੋਅਰਸ ਨੇ, ਪ੍ਰੇਮ ਕਰਦੇ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਮੈਂ ਜਦੋਂ ਧਰਮ ਦੀ ਦੁਨੀਆ ਵਿੱਚ ਆਇਆ ਜਾਂ ਸਿੱਖ ਧਰਮ ਦੇ ਵਿੱਚ ਆਇਆ, ਔਰ ਮੈਂ ਸਾਡੇ ਇੱਕ ਗਿਆਨੀ ਰਘਬੀਰ ਸਿੰਘ ਜੀ ਸੀ ਕੈਨੇਡਾ ਵਾਲੇ, ਉਹਨਾਂ ਦਾ ਪਿੰਡ ਸਜੈਦ ਸੀ, ਅਤੇ ਉਹਨਾਂ ਨੇ ਇੱਕ ਸ਼ਬਦ ਕਿਹਾ ਸੀ, ਕਿਰਤ ਘਾਣਹਾ। ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੰਨਾ ਸਤਿਕਾਰ ਦਿੱਤਾ, ਇੰਨਾ ਪਿਆਰ ਦਿੱਤਾ, ਸਾਡੇ ਵਾਸਤੇ ਚਾਰ ਸਾਹਿਬਜ਼ਾਦੇ ਔਰ ਪੂਰੇ ਦਾ ਪੂਰਾ ਪਰਿਵਾਰ ਸ਼ਹੀਦ ਕਰਵਾ ਦਿੱਤਾ। ਅਸੀਂ ਅਕਿਰਤ ਕਣ ਨਹੀਂ ਬਣਨਾ। ਉਸ ਸਮੇਂ ਦਾਸ ਦੇ ਕੇਸ ਕਤਲ ਕੀਤੇ ਹੋਏ ਸੀ। ਅਤੇ ਦੂਸਰਾ ਜਿਹੜਾ ਪੱਖ ਜਦੋਂ ਮੈਂ ਵੇਖਦਾ, ਕਿਉਂਕਿ ਮੇਰੇ ਘਰ ਦੇ ਵਿੱਚ ਬਹੁਤੀ ਗਰੀਬੀ ਸੀ, ਘਰ ਦੇ ਹਾਲਾਤ ਚੰਗੇ ਨਹੀਂ ਸੀ, ਇੱਥੋਂ ਤੱਕ ਕਿ ਦੋ ਟਾਈਮ ਦੀ ਰੋਟੀ ਵੀ ਸਹੀ ਰੂਪ ਵਿੱਚ ਪ੍ਰਾਪਤ ਨਹੀਂ ਸੀ ਹੋ ਰਹੀ। ਇਹਦਾ ਇੱਕ ਕਾਰਨ ਇਹ ਵੀ ਸੀ, ਜਦੋਂ ਅਸੀਂ ਅੱਜ ਦੀ ਜਵਾਨੀ ਵੱਲ ਵੇਖਦੇ ਹਾਂ ਤਾਂ ਮਾਤਾ ਪਿਤਾ ਨੇ ਬੱਚਿਆਂ ਨੂੰ ਇੰਨਾ ਕੁਛ ਦੇ ਦਿੱਤਾ ਕਿ ਬੱਚਿਆਂ ਦਾ ਨਾ ਤਾਂ ਧਰਮ ਦੇ ਵੱਲ ਖਿਆਲ ਹੈ, ਨਾ ਉਹਨਾਂ ਦੀ ਆਪਣੀ ਵਿੱਦਿਆ ਵੱਲ ਖਿਆਲ ਹੈ, ਨਾ ਉਹਨਾਂ ਦਾ ਆਪਣੀ ਆਰਥਿਕਤਾ ਵੱਲ ਖਿਆਲ ਹੈ, ਕਿਉਂਕਿ ਮਾਤਾ ਪਿਤਾ ਮੰਗਣ ਤੋਂ ਪਹਿਲਾਂ ਹੀ ਬੱਚੇ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਆ। ਤਾਂ ਇੱਕ ਮੇਰਾ ਕਾਰਨ ਇਹ ਵੀ ਹੈ ਕਿ ਮੈਂ ਇੰਨਾ ਕੁ ਸੋਚਦਾ ਸੀ ਵੀ ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਜੇ ਵਿੱਚ ਜਾ ਕੇ ਗਿਆਨੀ ਗੁਰਜੰਟ ਸਿੰਘ ਜੀ ਫਰੀਦਕੋਟ ਵਾਲੇ, ਉਹਨਾਂ ਦੇ ਕੋਲੋਂ ਗੁਰਬਾਣੀ ਦੀ ਸੰਥਿਆ ਸ਼ੁਰੂ ਕੀਤੀ ਅਤੇ ਮੈਂ ਇੰਨਾ ਸੋਚਦਾ ਸੀ ਵੀ ਮੈਂ ਇੱਕ ਪਾਠੀ ਬਣ ਕੇ ਆਪਣੀ ਪੜ੍ਹਾਈ ਪੂਰੀ ਕਰੂੰਗਾ, ਬੀ ਐਡ ਕਰੂੰਗਾ ਔਰ ਟੀਚਰ ਬਣੂੰਗਾ ਅਤੇ ਮੈਂ ਆਪਣੇ ਪਰਿਵਾਰ ਨੂੰ ਉੱਚਾ ਲੈ ਕੇ ਜਾਵਾਂਗਾ। ਇਹ ਮੇਰਾ ਸ਼ੁਰੂਆਤ ਦਾ ਜਿਹੜਾ ਪੱਖ ਸੀ ਸਿੱਖੀ ਵਿੱਚ ਆਉਣ ਦਾ। ਇਹਦੇ ਦੋ ਪੱਖ ਕਹੇ ਜਾ ਸਕਦੇ ਹੈ। ਇੱਕ ਤਾਂ ਗਿਆਨੀ ਰਘੁਵੀਰ ਸਿੰਘ ਜੀ ਦੇ ਲੈਕਚਰ ਨੇ ਮੈਨੂੰ ਚੇਟਕ ਲਾਈ ਹੈ, ਦੂਸਰਾ ਮੇਰੀ ਅੱਤ ਦੀ ਗਰੀਬੀ ਨੇ ਮੈਨੂੰ ਇੱਧਰ ਲੈ ਕੇ ਆਂਦਾ। ਮੈਂ ਇੱਕ ਆਸ ਲੈ ਕੇ ਆਇਆ ਸੀ, ਮੈਂ ਪਾਠ ਕਰਾਂਗਾ ਅਤੇ ਆਪਣੀ ਆਰਥਿਕਤਾ ਨੂੰ ਪੂਰਾ ਕਰਾਂਗਾ, ਪਰ ਗੁਰੂ ਸਾਹਿਬ ਜੀ ਨੂੰ ਕੁਛ ਹੋਰ ਹੀ ਭਾਉਂਦਾ ਸੀ। ਉਹ ਕੀ ਭਾਉਂਦਾ ਸੀ? ਜਦੋਂ ਮੈਂ ਪਲੱਸ ਟੂ ਕਰਕੇ ਬਾਹਰ ਨਿਕਲਿਆ ਤਾਂ ਮੈਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਇੱਕ ਗੁਰਮਤਿ ਇੰਸਟੀਚਿਊਟ ਵਿੱਚ ਜਾ ਕੇ ਪ੍ਰਚਾਰਕ ਦਾ ਤਿੰਨ ਸਾਲਾਂ ਦਾ ਕੋਰਸ ਕੀਤਾ। ਉਸ ਤੋਂ ਬਾਅਦ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋਬ ਮਿਲਦੀ ਹੈ, ਪਰ ਕੁਝ ਸਮਾਂ ਮੈਂ ਉੱਥੇ ਕਥਾਵਾਚਕ ਰਿਹਾ। ਸਾਡੇ ਨੇੜੇ ਹੈ ਰਾਮਪੁਰਾ ਸ਼ਹਿਰ ਦੇ ਗੁਰੂਸਰ ਮਹਿਰਾਜ। ਉੱਥੋਂ ਮੈਂ ਨੌਕਰੀ ਨੂੰ ਛੱਡ ਕੇ ਇੱਕ ਛੋਟਾ ਜਿਹਾ ਨਗਰ ਹੈ ਬਰਨਾਲੇ ਦੇ ਵਿੱਚ ਵਜੀਦ ਕੇ ਖੁਰਦ, ਜਿੱਥੇ ਜਾ ਕੇ ਮੈਂ ਗ੍ਰੰਥੀ ਦੀ ਸੇਵਾ ਨਿਭਾਉਣ ਲੱਗਾ। ਅਤੇ ਮੇਰੀ ਇੱਛਾ ਇਹ ਸੀ ਕਿ ਜਿਵੇਂ ਮੈਨੂੰ ਕਿਸੇ ਨੇ ਗੁਰਬਾਣੀ ਦੀ ਸੰਥਿਆ ਦੇ ਕੇ ਗੁਰਬਾਣੀ ਨਾਲ ਜੋੜਿਆ, ਮੇਰਾ ਵੀ ਫਰਜ਼ ਬਣਦਾ ਮੈਂ ਬੱਚਿਆਂ ਨੂੰ ਇਕੱਠੇ ਕਰਾਂ ਅਤੇ ਬੱਚਿਆਂ ਨੂੰ ਇਕੱਠੇ ਕਰਕੇ ਮੈਂ ਗੁਰਬਾਣੀ ਨਾਲ ਜੋੜਾਂ ਅਤੇ ਸਾਡੇ ਬੱਚਿਆਂ ਨੂੰ ਸਹੀ ਸੇਧ ਵੱਲ ਲੈ ਕੇ ਜਾਵਾਂ। ਔਰ ਉੱਥੇ ਮੈਂ ਤਕਰੀਬਨ ਢਾਈ ਸੌ ਪ੍ਰਾਣੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦਿੱਤੀ ਹੈ, ਜਿਹਦੇ ਵਿੱਚੋਂ ਤਿੰਨ ਕਥਾਵਾਚਕ ਜਿਨ੍ਹਾਂ ਦਾ ਨਾਮ ਅੱਜ ਵਿਸ਼ਵ ਪੱਧਰ 'ਤੇ ਹੈ, ਜਿਨ੍ਹਾਂ ਦੇ ਵਿੱਚ ਬੀਬੀ ਗਗਨਦੀਪ ਕੌਰ ਖਾਲਸਾ ਵਜੀਦਕੇ ਵਾਲੇ ਅਤੇ ਉਹਨਾਂ ਦਾ ਬਰਾਦਰ ਭਾਈ ਹਰਪਾਲ ਸਿੰਘ ਜੀ ਅਤੇ ਭਾਈ ਹਰਵਿੰਦਰ ਸਿੰਘ ਜੀ ਵਜੀਦਕੇ ਵਾਲੇ ਬਹੁਤ ਵੱਡੇ ਕਥਾਵਾਚਕ ਅੱਜ ਬਣ ਕੇ ਨਿਕਲੇ ਹੈ। ਔਰ ਕਈ ਪਰਿਵਾਰ ਜਿਹੜੇ ਗੁਰੂ ਤੋਂ ਬੜੇ ਦੂਰ ਜਾ ਚੁੱਕੇ ਸਨ, ਉਹ ਪਰਿਵਾਰ ਵਾਪਸ ਫੇਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਹੈ। ਅੱਜ ਉਸ ਨਗਰ ਵਿੱਚ ਜਦੋਂ ਵੀ ਆਪਾਂ ਘਰ ਘਰ ਜਾ ਕੇ ਵੇਖਾਂਗੇ ਤਾਂ ਬਹੁਤਾਤ ਗਿਣਤੀ ਵਿੱਚ ਘਰਾਂ ਦੇ ਵਿੱਚ ਬੀਬੀਆਂ ਨੇ, ਬੱਚਿਆਂ ਨੇ ਗੁਰਬਾਣੀ ਦਾ ਪ੍ਰਕਾਸ਼ ਕੀਤਾ, ਪੋਥੀਆਂ ਪ੍ਰਕਾਸ਼ ਕੀਤੀਆਂ ਅਤੇ ਬਹੁਤ ਸਾਰੇ ਬੱਚੇ ਹੈ ਜਿਹੜੇ ਉਹ ਅੱਜ ਨਸ਼ੇ ਤੋਂ ਬਚੇ ਹੋਏ ਹੈ। ਜਿਹੜੇ ਬੱਚੇ ਉਸ ਸਮੇਂ ਨਹੀਂ ਗੁਰਦੁਆਰੇ ਆਉਂਦੇ ਸੀ, ਤਾਂ ਉਹ ਬੱਚਿਆਂ ਦਾ ਮੈਂ ਆਪਣੇ ਅੱਖਾਂ ਦੇ ਨਾਲ ਹਾਲ ਵੇਖਿਆ, ਉਹ ਨਸ਼ਿਆਂ ਦੇ ਵਹਿਣ ਵਿੱਚ ਬਹਿ ਗਏ। ਕਈ ਨੌਜਵਾਨ ਆਤਮ ਹੱਤਿਆ ਕਰ ਗਏ ਹੈ, ਕਈ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ ਹੈ।
ਕੀ ਕਹਿਣਾ ਚਾਹੋਗੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਜਿਹੜਾ ਇੱਕ ਵਾਰੀ ਬੰਦਾ ਲੱਗ ਜਾਂਦਾ ਹੈਗਾ, ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਂ ਨੂੰ ਛਕਾਇਆ, ਉਸ ਦੇ ਨਾਲ ਇੱਕ ਸ਼ੀਲਡਿੰਗ ਇਫੈਕਟ ਬਣ ਜਾਂਦਾ ਜਿਹੜਾ ਸਾਨੂੰ ਹਰ ਚੀਜ਼ ਤੋਂ, ਚਾਹੇ ਉਹ ਨਸ਼ੇ ਆ, ਚਾਹੇ ਉਹ ਕੁਰੀਤਾਂ, ਮਤਲਬ ਇੱਕ ਜਿਹੜਾ ਇਨਸਾਨ ਇੱਕ ਵਾਰੀ ਅੰਮ੍ਰਿਤ ਛਕ ਲੈਂਦਾ ਹੈਗਾ, ਅਗਰ ਯੰਗ ਬਲੱਡ ਛਕ ਲਵੇ ਤਾਂ ਉਹ ਪੂਰੀ ਨੌਲੇਜ ਲੈ ਕੇ ਵੀ, ਇੱਦਾਂ ਨਹੀਂ ਮਤਲਬ ਕਿ ਤੁਸੀਂ ਵੀ ਬਾਬਾ ਨੇ ਇਹਨਾਂ ਨੂੰ ਛਕਾ ਤਾ, ਉਹ ਉੱਦਾਂ ਨਹੀਂ, ਮਤਲਬ ਉਹਨੂੰ ਡੀਪ ਜਾ ਕੇ, ਜਦੋਂ ਤੁਸੀਂ ਡੀਪ ਗਏ, ਕੀ ਕਹਿਣਾ ਚਾਹੋਗੇ ਕਿ ਉਹ ਸਮਾਂ ਜਦੋਂ ਕਲੀਨ ਸ਼ੇਵ ਸੀਗਾ ਔਰ ਅੱਜ ਦਾ ਸਮਾਂ ਜਦੋਂ ਲੋਕ, ਜਿੱਦਾਂ ਤੁਸੀਂ ਦੱਸਿਆ ਵੀ ਗਗਨਦੀਪ ਵਰਗੀਆਂ ਭੈਣਾਂ ਜਿਹੜੀਆਂ ਅੱਜ ਵਰਲਡ ਲੈਵਲ ਦੇ ਉੱਤੇ ਲੋਕਾਂ ਨੂੰ ਜਿਹੜਾ ਹੈਗਾ ਗੁਰਮਤਿ ਨਾਲ ਜੋੜ ਰਹੀਆਂ।
ਹਾਂਜੀ, ਮੈਂ ਇੰਨਾ ਕੁ ਸਮਝਿਆ ਵੀ ਸਾਡਾ ਜਿਹੜਾ ਦਿਮਾਗ ਹੈ ਉਹ ਹਰ ਇੱਕ ਚੀਜ਼ ਨੂੰ ਬੜੀ ਲਾਈਟਲੀ, ਬਰੀਕ, ਸੂਖਮ ਤੌਰ 'ਤੇ ਇਕੱਠਾ ਕਰਦਾ ਰਹਿੰਦਾ। ਜਦੋਂ ਅਸੀਂ ਬਚਪਨ ਤੋਂ ਲੈ ਕੇ ਜਵਾਨੀ ਜਾਂ ਜਵਾਨੀ ਤੋਂ ਬੁਢਾਪੇ ਤੱਕ ਜਦੋਂ ਅਸੀਂ ਕੋਈ ਵਿਚਾਰ ਸੁਣਦੇ ਹਾਂ, ਉਹਨਾਂ ਵਿਚਾਰਾਂ ਦਾ ਜਿਹੜਾ ਇਫੈਕਟ ਹੈ ਉਹ ਸਾਡੀ ਸੁਰਤ 'ਤੇ, ਸਾਡੇ ਦਿਮਾਗ ਵਿੱਚ ਆਉਂਦਾ। ਅਤੇ ਜਦੋਂ ਸਾਡੇ ਦਿਮਾਗ ਦੇ ਵਿੱਚ ਕੋਈ ਚੀਜ਼ ਘਰ ਕਰ ਜਾਂਦੀ ਹੈ ਤਾਂ ਸਾਡੀ ਬਾਡੀ ਐਕਸ਼ਨ ਕਰਦੀ ਹੈ। ਅੱਜ ਜਿਹੜੇ ਨੌਜਵਾਨ ਭਟਕ ਰਹੇ ਹੈ, ਉਹਨਾਂ ਦਾ ਇੱਕੋ ਇੱਕ ਕਾਰਨ ਹੈ ਸਾਡੇ ਲੱਚਰ ਗੀਤ, ਕਿਉਂਕਿ ਉਹਨਾਂ ਬੱਚਿਆਂ ਦੇ ਜਿਹੜੇ ਗੀਤ ਹੈ ਉਹ ਧਿਆਨ ਨਾਲ ਬੱਚੇ ਸੁਣਦੇ ਹੈ, ਤਾਂ ਉਹ ਇਫੈਕਟ ਬੱਚਿਆਂ ਦੇ ਸਰੀਰਾਂ ਦੇ ਉੱਤੇ ਜਾ ਰਿਹਾ, ਜਿਸ ਕਰਕੇ ਅੱਜ ਆਪਾਂ ਵੇਖ ਰਹੇ ਹਾਂ ਪੈਲਸਾਂ ਦੇ ਵਿੱਚ ਭੰਗੜੇ ਪਾਉਣੇ, ਬੱਚਿਆਂ ਨੇ ਹੱਥਾਂ ਵਿੱਚ ਸ਼ਰਾਬਾਂ ਦੀਆਂ ਬੋਤਲਾਂ ਫੜ ਕੇ ਨੱਚਣਾ, ਉਹਨਾਂ ਲਈ ਇੱਕ ਚਾਅ ਹੁੰਦਾ। ਪਰ ਉਹਨਾਂ ਦੀ ਮੈਂ ਇਹੀ ਕਿਹਾ ਕਰਦਾ ਕਿ ਉਹਨਾਂ ਦੀ ਨਸ਼ੇ ਦੇ ਵੱਲ ਸ਼ੁਰੂਆਤ ਹੈ, ਇੱਕ ਪਹਿਲਾ ਕਦਮ ਹੈ। ਇਸੇ ਕਰਕੇ ਜ਼ਿਆਦਾ ਲੰਮਾ ਸਮਾਂ ਜਦੋਂ ਅਸੀਂ ਗੁਰਬਾਣੀ ਦੀ ਵਿਚਾਰਧਾਰਾ ਨੂੰ ਸੁਣਦੇ ਹਾਂ, ਕਿਉਂਕਿ ਜਿਹੜੀ ਗੁਰਬਾਣੀ ਦੀ ਵਿਚਾਰਧਾਰਾ ਹੈ ਉਹ ਇੱਕ ਬੜੀ ਸੂਖਮ ਮਨੁੱਖ ਦੇ ਮਨ ਨੂੰ ਵੀ ਬੜੀ ਨਿਰਮਲ ਬਣਾ ਦਿੰਦੀ ਹੈ। ਅਤੇ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਗੁਰਬਾਣੀ ਤਾਂ ਸਮੁੱਚੀ ਮਨੁੱਖਤਾ ਵਾਸਤੇ ਹੈ, ਮੈਂ ਕਹਾਂ ਵੀ ਇੱਕ ਸਿੱਖ ਵਾਸਤੇ ਵੀ ਨਹੀਂ ਹੈ। ਗੁਰਬਾਣੀ ਵਿੱਚ ਬੜਾ ਪਿਆਰਾ ਜਿਹਾ ਇੱਕ ਸ਼ਬਦ ਆਉਂਦਾ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਕੇਵਲ ਸਿੱਖ ਵਾਸਤੇ ਸ਼ਬਦ ਨਹੀਂ, ਇਹ ਹਿੰਦੂ ਵਾਸਤੇ ਵੀ ਹੈ, ਇਹ ਮੁਸਲਮਾਨ ਵਾਸਤੇ ਵੀ ਹੈ, ਬਲਕਿ ਹਰ ਇੱਕ ਪ੍ਰਾਣੀ ਵਾਸਤੇ ਹੈ। ਅਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਉਹ ਬੜੀ ਨਿਰਮਲ ਹੈ, ਬੜੀ ਪਵਿੱਤਰ ਹੈ। ਅਤੇ ਜਦੋਂ ਅਸੀਂ ਉਸ ਵਿਚਾਰਧਾਰਾ ਨੂੰ ਸਮਝਦੇ ਹਾਂ, ਇਕੱਲਾ ਪੜ੍ਹਨ ਦੇ ਨਾਲ ਗੱਲ ਨਹੀਂ ਬਣਦੀ, ਜਦੋਂ ਅਸੀਂ ਉਸ ਵਿਚਾਰਧਾਰਾ ਨੂੰ ਸਮਝਦੇ ਹਾਂ ਤਾਂ ਫਿਰ ਸਾਡੀ ਸੁਰਤ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਜਿਹੜੇ ਦਿਮਾਗ ਹੈ ਉਹ ਬਦਲਣਾ ਸ਼ੁਰੂ ਹੋ ਜਾਂਦਾ। ਫਿਰ ਅਸੀਂ ਜ਼ਬਾਨ ਵਿੱਚੋਂ ਵੀ ਚੰਗਾ ਬੋਲਦੇ ਹਾਂ ਅਤੇ ਬਾਡੀ ਤੌਰ 'ਤੇ ਵੀ ਚੰਗਾ ਕੰਮ ਕਰਦੇ ਹਾਂ। ਸੋ ਇਹ ਵਿਚਾਰਾਂ ਦਾ ਇਫੈਕਟ ਹੀ ਹੈ।
ਨਿਰਭੈ ਜੀ, ਜਿਸ ਤਰੀਕੇ ਨਾਲ ਸਟੇਬਿਲਿਟੀ ਅਸੀਂ ਤੁਹਾਡੇ 'ਚ ਦੇਖੀ, ਤੁਸੀਂ ਅਠਾਰਾਂ ਸਾਲ ਤੋਂ ਗੁਰਮਤਿ ਦੇ ਵਿੱਚ ਹੈਗੇ ਆ ਔਰ ਜਿੱਦਾਂ ਨਰਮੀ ਔਰ ਜਿੱਦਾਂ ਫੇਸ ਇੰਪ੍ਰੈਸ਼ਨ, ਕੀ ਕਹਿਣਾ ਚਾਹੋਗੇ ਕਿ ਜਦੋਂ ਅਸੀਂ ਇੱਕ ਪੋਜ਼ੀਟਿਵਿਟੀ ਲੈ ਕੇ ਚੱਲਦੇ ਹੈਗੇ ਆ, ਧਾਰਮਿਕ ਵਾਈਬ੍ਰੇਸ਼ਨਾਂ ਸਾਡੀਆਂ ਪਵਿੱਤਰਤਾ ਦੀਆਂ ਚੱਲਦੀਆਂ, ਤਾਂ ਉਹਦੇ ਨਾਲ ਮਾਈਂਡ ਸੈਟਅਪ ਜਿਹੜਾ ਹੈਗਾ ਉਹ ਵੀ ਠਹਿਰਾਵ 'ਚ ਆ ਜਾਂਦਾ ਹੈਗਾ। ਜਿੱਦਾਂ ਤੁਸੀਂ ਕਿਹਾ ਵੀ ਸੰਤੁਸ਼ਟੀ ਜਿਹੜੀ ਹੈਗੀ ਉਹ ਇਨਸਾਨ ਨੂੰ ਹੋਣੀ ਚਾਹੀਦੀ ਹੈ, ਔਰ ਤੁਸੀਂ ਇੰਨੀ ਯੰਗ ਏਜ ਦੇ 'ਚ ਇਹ ਗੱਲ ਕਹਿ ਰਹੇ ਹੋ, ਅਠੱਤੀ ਦੀ ਏਜ ਆ, ਜਦੋਂ ਕਿ ਲੋਕ ਤਾਂ ਅੱਜ ਜਿਹਦੇ ਕੋਲ ਸੌ ਕਰੋੜ ਆ ਉਹ ਕਹਿੰਦਾ ਮੇਰਾ ਪੰਜ ਸੌ ਕਰੋੜ ਬਣ ਜਾਏ, ਜਿਹਦੇ ਕੋਲੇ ਲੱਖ ਹੈਗੇ ਆ ਉਹ ਕਹਿੰਦਾ ਮੇਰਾ ਕਰੋੜ ਬਣ ਜਾਏ, ਜਿਹਦੇ ਕੋਲੇ ਹਜ਼ਾਰਾਂ ਉਹ ਕਹਿੰਦਾ ਮੈਂ ਲੱਖਪਤੀ ਬਣ ਜਾ। ਕੀ ਕਹਿਣਾ ਚਾਹੋਗੇ ਕਿ ਇਹ ਜਿਹੜੀ ਲਾਈਫ ਹੈਗੀ ਆ ਇਹ ਇੱਕ ਐਸੀ ਚੀਜ਼ ਆ, ਜਦੋਂ ਤੁਹਾਡੇ ਲਾਈਫ 'ਚ ਠਹਿਰਾਵ ਆ ਗਿਆ, ਠਹਿਰਾਵ ਮੀਨਸ ਨਾਟ ਕਿ ਅਸੀਂ ਜੀਣਾ ਛੱਡਤਾ, ਅਸੀਂ ਹਲੇ ਜੀਂਦੇ ਹਾਂ, ਮਜ਼ੇ ਲੈਂਦੇ ਹਾਂ ਜ਼ਿੰਦਗੀ ਦੇ। ਅਸੀਂ ਲੋਕਾਂ ਦੀਆਂ ਮੂੰਹਾਂ 'ਤੇ ਜਦੋਂ ਖੁਸ਼ੀਆਂ ਦੇਖਦੇ ਹਾਂ, ਕੋਈ ਉਦਾਸੀ ਸਾਡੇ ਕੋਲ ਆ ਕੇ ਜਦੋਂ ਕੋਈ ਫਰਿਆਦ ਕਰਦਾ, ਗੱਲਬਾਤ ਕਰਦਾ, ਜਦੋਂ ਅਸੀਂ ਉਹਨੂੰ ਇੱਕ ਪੋਜ਼ੀਟਿਵਿਟੀ ਦਿੰਦੇ ਹਾਂ, ਡਿਪਰੈਸ਼ਨ 'ਚੋਂ ਕੱਢਦੇ ਹਾਂ ਲੋਕਾਂ ਨੂੰ, ਤਾਂ ਬੜਾ ਮਜ਼ਾ ਆਉਂਦਾ।
ਹਾਂਜੀ, ਇਹ ਅਸਲ ਵਿੱਚ ਗੁਰੂ ਸਾਹਿਬ ਦਾ ਇੱਕ ਸ਼ਬਦ ਹੈ, ਸਾਬਰ ਅੰਦਰ ਸਾਬਰੀ ਤਨ ਏਵੈ ਜਲੇਨ, ਹੋਣ ਨਜੀਕ ਖੁਦਾਈ ਦੇ ਭੇਦ ਨਾ ਕਿਸੈ ਦੇਣ। ਗੁਰੂ ਸਾਹਿਬ, ਇਹਦਾ ਅਰਥ ਇਹ ਨਹੀਂ ਵੀ ਜੇ ਮੈਂ ਮੈਨੂੰ ਤੁਹਾਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਚਿਹਰਾ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੈ, ਅਸਲ ਵਿੱਚ ਕੀ ਹੈ, ਇਹਦਾ ਅਰਥ ਇਹ ਵੀ ਨਹੀਂ ਵੀ ਮੈਂ ਕੱਪੜੇ ਨਹੀਂ ਪਾਉਂਦਾ ਜਾਂ ਮੈਂ ਕੋਈ ਵਧੀਆ ਪ੍ਰਸ਼ਾਦਾ ਨਹੀਂ ਛਕਦਾ ਜਾਂ ਮੈਂ ਲੋਕਾਂ ਵਿੱਚ ਵਿਚਰਦਾ ਨਹੀਂ ਹਾਂ। ਮੈਂ ਲੋਕਾਂ ਵਿੱਚ ਵਿਚਰਦਾ, ਹੱਸਦਾ ਵੀ ਹੈ, ਬੱਚਿਆਂ ਨੂੰ ਵੀ ਪਿਆਰ ਕਰਦਾ ਹੈ, ਮੇਰੇ ਬੱਚੇ ਆ, ਪਰਿਵਾਰ ਹੈ। ਪਰ ਇੱਕ ਗੁਰਬਾਣੀ ਨੇ ਮਨ ਨੂੰ ਇੱਕ ਥਾਂ ਦੇ ਉੱਤੇ ਟਿਕਾ ਦਿੱਤਾ। ਜਿਵੇਂ ਸਾਡਾ ਮਨ ਇੱਕ ਥਾਂ 'ਤੇ ਟਿਕਦਾ ਨਹੀਂ ਹੈ, ਇਹ ਵੱਡੀ ਪ੍ਰੋਬਲਮ ਸਾਡੀ ਇਹ ਹੈ। ਆਪਾਂ ਵੇਖਦੇ ਹਾਂ ਜਦੋਂ ਕਿਤੇ ਜ਼ਿੰਦਗੀ ਦੇ ਅੰਦਰ ਬਹੁਤਾ ਦੁੱਖ ਆ ਜਾਂਦਾ ਅਤੇ ਅਸੀਂ ਬਹੁਤ ਵੈਰਾਗ ਵਿੱਚ ਚਲੇ ਜਾਂਦੇ ਹਾਂ, ਅਸੀਂ ਰੋਂਦੇ ਹਾਂ, ਤਾਹਾਂ ਮਾਰਦੇ ਹਾਂ, ਜਾਂ ਫਿਰ ਅਸੀਂ ਕਿਤੇ ਖੁਸ਼ੀ ਵਿੱਚ ਚਲੇ ਜਾਂਦੇ ਹਾਂ ਅਤੇ ਇੰਨੀ ਖੁਸ਼ੀ ਵਿੱਚ ਚਲੇ ਜਾਂਦੇ ਹਾਂ ਕਿ ਉਦੋਂ ਵੀ ਸਾਨੂੰ ਆਪਣੀ ਜਿਹੜੀ ਬੁੱਧ ਸਮਝ ਹੈ ਉਹ ਨਹੀਂ ਰਹਿੰਦੀ। ਗੁਰਬਾਣੀ ਹੈ ਜਿਹੜੀ ਉਹ ਸਾਨੂੰ ਸੰਤੁਲਨ ਦੇ ਵਿੱਚ ਆ ਕੇ ਟਿਕਾ ਦਿੰਦੀ ਹੈ, ਇੱਕ ਥਾਂ 'ਤੇ ਟਿਕਾ ਦਿੰਦੀ ਹੈ। ਭਾਵੇਂ ਤੁਸੀਂ ਖੁਸ਼ੀ ਦੇ ਵਿੱਚ ਜਾ ਰਹੇ ਹੋ ਤਾਂ ਉੱਥੇ ਬਹੁਤੀ ਖੁਸ਼ੀ ਮਹਿਸੂਸ ਨਹੀਂ ਹੁੰਦੀ, ਜਦੋਂ ਤੁਸੀਂ ਬਹੁਤੇ ਦੁੱਖ ਵਿੱਚ ਵੀ ਜਾ ਰਹੇ ਹੋ ਤਾਂ ਫਿਰ ਬਹੁਤਾ ਦੁੱਖ ਮਹਿਸੂਸ ਨਹੀਂ ਹੁੰਦਾ। ਇਹਨੂੰ ਗੁਰੂ ਸਾਹਿਬ ਜੀ ਨੇ ਇਸ ਅਵਸਥਾ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਗੁਰੂ ਦੀ ਬਾਣੀ। ਇਸੇ ਕਰਕੇ ਜਦੋਂ ਅਸੀਂ ਦੁਨੀਆ ਦੇ ਵੱਲ ਵੇਖਦੇ ਹਾਂ, ਗੁਰੂ ਸਾਹਿਬ ਦੇ ਇੱਕ ਬੜਾ ਪਿਆਰਾ ਜਿਹਾ ਵਚਨ ਆਉਂਦਾ ਹੈ, ਸੁੱਖ ਨਾਹੀ ਬਹੁਤੇ ਧਨ ਖਾਟੇ। ਸਤਿਗੁਰੂ ਪਾਤਸ਼ਾਹ ਕਹਿੰਦੇ ਆ ਕੇਵਲ ਇੰਡੀਅਨ ਰੁਪਈਆ ਨਹੀਂ ਬਲਕਿ ਅਮੈਰਿਕਾ ਦੇ ਡਾਲਰ ਤੱਕ ਜੇਕਰ ਦੁਨੀਆ ਦੇ ਤੂੰ ਦੇਸ਼ਾਂ ਦੇ ਵਿੱਚ ਆ ਕੇ ਪੈਸੇ ਇਕੱਠੇ ਕਰ ਲਵੇਂ ਫਿਰ ਵੀ ਮਨ ਨੂੰ ਸ਼ਾਂਤੀ ਨਹੀਂ ਆਉਣੀ।
ਸੁੱਖ ਨਾਹੀ ਪੇਖੇ ਨਿਰਤ ਨਾਟੇ। ਤੂੰ ਰੋਜ਼ਾਨਾ ਨਵੀਆਂ ਨਵੀਆਂ ਫਿਲਮਾਂ ਵੀ ਵੇਖੇ, ਥੋੜ੍ਹਾ ਜਿਹਾ ਸਮਾਂ ਉਹ ਤੈਨੂੰ ਖੁਸ਼ੀ ਦੇ ਸਕਦੀਆਂ, ਪਰ ਜਿਹੜਾ ਤੇਰਾ ਮਨ ਦੇ ਅੰਦਰ ਦੁੱਖ ਆ ਉਹਨੂੰ ਬਾਹਰ ਨਹੀਂ ਕੱਢ ਸਕਦੀ। ਸੁੱਖ ਨਾਹੀ ਬਹੁ ਦੇਸ਼ ਭਰਮਾਈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇੱਕ ਦੇਸ਼ ਦੀ ਗੱਲ ਨਹੀਂ, ਲੱਖਾਂ ਦੇਸ਼ਾਂ ਦੇ ਵਿੱਚ ਜਾ ਕੇ ਤੇ ਘੁੰਮ ਕੇ ਵਾਪਸ ਵੀ ਆ ਜਾਏਗਾ, ਪਰ ਜਿਹੜਾ ਮਨ ਦਾ ਅੰਦਰਲਾ ਦੁੱਖ ਪਿਆ ਉਹ ਦੁੱਖ ਕਦੇ ਵੀ ਨਹੀਂ ਜਾਵੇਗਾ। ਉਹ ਕਾਹਦੇ ਨਾਲ ਜਾਵੇਗਾ? ਪਰਮਾਤਮਾ ਦੇ ਸਿਮਰਨ ਦੇ ਨਾਲ, ਪਰਮਾਤਮਾ ਦੀ ਬਾਣੀ ਦੇ ਨਾਲ। ਮੈਂ ਤਾਂ ਇਹ ਬੇਨਤੀ ਕਰਿਆ ਕਰਦਾ ਵੀ ਜਿਹੜਾ ਵੀ ਤੁਹਾਨੂੰ ਸ਼ਬਦ ਚੰਗਾ ਲੱਗਦਾ, ਮੈਂ ਕਿਸੇ ਨੂੰ ਕਦੇ ਵੀ ਅੱਜ ਤੱਕ ਇਹ ਫੋਕਸ ਨਹੀਂ ਕੀਤਾ ਕਿ ਤੁਸੀਂ ਵਾਹਿਗੁਰੂ ਸ਼ਬਦ ਕਹੋ ਤਾਂ ਤੁਹਾਡੇ ਮਨ ਨੂੰ ਟਿਕਾ ਆਵੇਗਾ, ਤਾਂ ਤੁਹਾਡੇ ਮਨ ਨੂੰ ਸ਼ਾਂਤੀ ਆਵੇਗੀ। ਸਤਿਗੁਰੂ ਜੀ ਦਾ ਇੱਕ ਬਚਨ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਦਰ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੋ ਅਵਾਰ। ਜੇ ਕੋਈ ਰਾਮ ਜੋ ਕਿ ਰਵਿਆ ਹੋਇਆ ਪ੍ਰਮਾਤਮਾ ਹੈ, ਕੋਈ ਰਾਮ ਸ਼ਬਦ ਕਹਿ ਕੇ ਮਨ ਨੂੰ ਟਿਕਾ ਸਕਦਾ ਤੇ ਉਹ ਰਾਮ ਸ਼ਬਦ ਕਹਿ ਲੇ। ਜੇਕਰ ਕੋਈ ਅੱਲਾ ਸ਼ਬਦ ਕਿਸੇ ਨੂੰ ਵਧੀਆ ਲੱਗਦਾ ਤੇ ਉਹ ਅੱਲਾ ਕਹਿ ਕੇ ਉਸ ਨੂੰ ਯਾਦ ਕਰਕੇ ਆਪਣੇ ਮਨ ਨੂੰ ਟਿਕਾ ਲੇ। ਜੇ ਜਿਵੇਂ ਸਿੱਖ ਵਾਹਿਗੁਰੂ ਸ਼ਬਦ ਨੂੰ ਤਰਜੀਹ ਦਿੰਦੇ ਆ ਤਾਂ ਵਾਹਿਗੁਰੂ ਕਹਿ ਲਵੋ ਤਾਂ ਮਨ ਟਿਕਣਾ ਚਾਹੀਦਾ। ਸੋ ਇਸੇ ਕਰਕੇ ਮੈਂ ਤਾਂ ਇਹੀ ਬੇਨਤੀ ਕਰਿਆ ਕਰਦਾ ਕਿ ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਰਾਮ ਸ਼ਬਦ ਕਹਿ ਲਓ, ਭਾਵੇਂ ਅੱਲਾ ਸ਼ਬਦ ਕਹਿ ਲਓ ਤੇ ਭਾਵੇਂ ਵਾਹਿਗੁਰੂ ਸ਼ਬਦ ਕਹਿ ਲਓ, ਤੁਹਾਡੇ ਮਨ ਦਾ ਸਹਿਜੇ ਸਹਿਜੇ ਟਿਕਾਅ ਬਣਨਾ ਸ਼ੁਰੂ ਹੋ ਜਾਣਾ। ਜਿਸ ਦਿਨ ਮਨ ਦਾ ਟਿਕਾਅ ਹੋ ਗਿਆ ਉਸ ਦਿਨ ਫਿਰ ਜ਼ਿੰਦਗੀ ਅੰਦਰ ਦੁੱਖ ਤਾਂ ਆਉਣਗੇ, ਪਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਉਹਦੇ ਸਾਹਮਣੇ ਸੋਨਾ ਵੀ ਤੇ ਮਿੱਟੀ ਇੱਕੋ ਜਿਹੀ ਲੱਗਣ ਲੱਗ ਜਾਵੇਗੀ। ਇਹ ਗੁਰਬਾਣੀ ਦੀ ਵਿਚਾਰਧਾਰਾ ਸਾਨੂੰ ਇਸ ਤਰ੍ਹਾਂ ਦਾ ਬਣਾ ਦਿੰਦੀ ਹੈ।
ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਅਸੀਂ ਫਸਟ ਟਾਈਮ ਤੁਹਾਨੂੰ ਮਿਲੇ ਹਾਂ ਔਰ ਅਸੀਂ ਜਾਣਾਂਗੇ ਸਾਰੇ ਸਥਾਨ ਦੇ ਬਾਰੇ ਵੀ, ਮਹਾਂਪੁਰਖਾਂ ਦੇ ਬਾਰੇ ਵੀ। ਕਾਈਂਡਲੀ ਸਾਨੂੰ ਸਾਰਾ ਉਹ ਵੀ ਵਿਜ਼ਿਟ ਕਰਾਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਇਹ ਜਿੱਥੇ ਆਪਾਂ ਬੈਠੇ ਹਾਂ ਇਹ ਪੰਥਕ ਸੇਵਕ ਗਿਆਨੀ ਮੇਵਾ ਸਿੰਘ ਜੀ, ਜਿਹੜੇ ਅੱਖਾਂ ਤੋਂ ਸੂਰਮੇ ਸੀ, ਜਿਨ੍ਹਾਂ ਨੇ ਲੰਮਾ ਸਮਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿ ਕੇ ਸੇਵਾ ਕੀਤੀ ਹੈ ਮੈਂਬਰ ਸਾਹਿਬਾਨ ਤੌਰ ਤੇ, ਔਰ ਨਾਲ ਹੀ ਇੱਕ ਪੰਥ ਦੇ ਪ੍ਰਸਿੱਧ ਪ੍ਰਚਾਰਕ ਸਾਹਿਬਾਨ ਵੀ ਸਨ, ਜਿਨ੍ਹਾਂ ਨੇ ਬਹੁਤ ਸਾਰੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ। ਉਹਨਾਂ ਨੇ ਕਈ ਸਥਾਨ ਬਣਾਏ ਹੈ। ਉਹਨਾਂ ਸਥਾਨਾਂ ਦੇ ਵਿੱਚੋਂ ਜਿਵੇਂ ਅਨੰਦਪੁਰ ਸਾਹਿਬ ਅੱਜ ਇੱਕ ਸਥਾਨ ਬਣਿਆ ਹੋਇਆ ਹੈ, ਗਿਆਨੀ ਮੇਵਾ ਸਿੰਘ ਜੀ ਦੀ ਦੇਣ ਹੈ, ਜਿੱਥੇ ਅੱਜ ਸੂਰਮੇ ਬੱਚੇ, ਅਸੀਂ ਸੂਰਮਾ ਸ਼ਬਦ ਉਹਨਾਂ ਲਈ ਵਰਤਦੇ ਹਾਂ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਤਾਂ ਅੱਜ ਉੱਥੇ ਬੜੇ ਵੱਡੀ ਗਿਣਤੀ ਵਿੱਚ ਬੱਚੇ ਪੜ੍ਹ ਰਹੇ ਹੈ, ਜਿਹੜੇ ਸੂਰਮੇ ਬੱਚੇ ਹੈ। ਇਹ ਦੂਸਰਾ ਸਥਾਨ ਹੈ ਗਿਆਨੀ ਜੀ ਦਾ ਰਾਮਪੁਰਾ ਸ਼ਹਿਰ ਦੇ ਵਿੱਚ। ਤਾਂ ਹੋਰ ਵੀ ਇਸ ਤੋਂ ਇਲਾਵਾ ਉਹਨਾਂ ਦੀਆਂ ਬੜੀਆਂ ਵੱਡੀਆਂ ਦੇਣ ਹੈ। ਉਹਨਾਂ ਨੇ ਜੀਵਨ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਿਤਾਬ ਵੀ ਲਿਖੀ ਹੈ, ਪੰਥਕ ਸੇਵਕ ਹੋਣ ਦਾ ਉਹਨਾਂ ਨੂੰ ਖਿਤਾਬ ਦਿੱਤਾ ਹੈ। ਉਹਨਾਂ ਦਾ ਜੀਵਨ ਦੇ ਵਿੱਚ ਇੱਕ ਬੜੀ ਵੱਡੀ ਗੱਲ ਮੈਂ ਵੇਖੀ, ਜਿੱਥੇ ਵੀ ਉਹ ਕੀਰਤਨ ਕਰਨ ਜਾਂਦੇ, ਕਥਾ ਕਰਨ ਜਾਂਦੇ, ਅਗਰ ਜੇ ਕੋਈ ਉਹਨਾਂ ਨੂੰ ਕਹਿ ਦਿੰਦਾ ਕਿ ਸਾਡੇ ਨਗਰ ਵਿੱਚ ਇੱਕ ਗਰੀਬ ਲੜਕੀ ਰਹਿੰਦੀ ਹੈ, ਉਹਦਾ ਵਿਆਹ ਕਰਨਾ ਹੈ, ਗਿਆਨੀ ਜੀ ਪੈਸੇ ਚਾਹੀਦੇ ਹੈ, ਤਾਂ ਜਿੰਨੇ ਵੀ ਉਹਨਾਂ ਨੂੰ ਭੇਟਾ ਮਿਲਣੀ ਜਾਂ ਜਿੰਨਾ ਵੀ ਉਹਨਾਂ ਨੂੰ ਪੈਸਾ ਹਾਰਮੋਨੀਅਮ ਆਦਿਕ 'ਤੇ ਇਕੱਠਾ ਹੋਣਾ, ਤਾਂ ਉਹ ਸਾਰੇ ਦਾ ਸਾਰਾ ਗਰੀਬਾਂ ਵਿੱਚ ਵੰਡ ਦਿੰਦੇ ਸੀ। ਔਰ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕੋਈ ਗਰੀਬ ਬੱਚਾ ਹੈ, ਤਾਂ ਉਹਨਾਂ ਨੂੰ ਵੀ ਉਹ ਪੈਸੇ ਦੇ ਕੇ ਆਉਂਦੇ। ਉਹਨਾਂ ਨੇ ਕਦੇ ਵੀ ਪੈਸੇ ਦਾ ਲਾਲਚ ਨਹੀਂ ਸੀ ਕੀਤਾ। ਸੋ ਉਹਨਾਂ ਦੇ ਇੱਕ ਸਥਾਨ ਹੈ ਜਿੱਥੇ ਦਾਸ ਸੇਵਾਵਾਂ ਨਿਭਾ ਰਹੇ ਹੈ। ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਾਸ ਨੂੰ ਬੜਾ ਵੱਡਾ ਸਨਮਾਨ ਦਿੱਤਾ ਹੋਇਆ। ਅੱਜ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਚਾਰਕ ਦੀਆਂ ਸੇਵਾਵਾਂ ਨਿਭਾ ਰਿਹਾ ਔਰ ਜ਼ਿਲ੍ਹੇ ਦੇ ਤੌਰ 'ਤੇ ਨਿਗਰਾਨ ਦੀ ਵੀ ਮੈਨੂੰ ਸੇਵਾ ਦਿੱਤੀ ਹੋਈ ਹੈ। ਮਾਲਵਾ ਜ਼ੋਨ ਦੀ ਵੀ ਮੇਰੇ ਕੋਲੇ ਸੇਵਾਵਾਂ ਨੇ। ਇਹ ਮੈਨੂੰ ਸਤਿਗੁਰੂ ਦੀ ਕਿਰਪਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨ ਸਨਮਾਨ ਦਿੱਤਾ ਹੈ। ਅਤੇ ਇਹੀ ਮੈਂ ਇਲਾਕੇ ਦੇ ਵਿੱਚ ਜਿੱਥੋਂ ਤੀਕਰ ਹੋ ਸਕਦਾ ਮੈਂ ਪ੍ਰਚਾਰ ਕਰਦਾ। ਹਰ ਪਿੰਡ ਦੇ ਵਿੱਚ ਮੈਂ ਅੱਠ ਦਿਨਾਂ ਦਾ ਕੈਂਪ ਲਾਇਆ, ਜਿੱਥੇ ਅਸੀਂ ਬੱਚਿਆਂ ਨੂੰ ਗੁਰਬਾਣੀ, ਗੁਰਮੁਖੀ ਆਦਿਕ ਜਿਹੜਾ ਅਕਾਲ ਤਖਤ ਸਾਹਿਬ ਦੀ ਜੋ ਰਹਿਤ ਮਰਯਾਦਾ ਉਹ ਦ੍ਰਿੜ ਕਰਵਾਉਂਦੇ ਹਾਂ। ਅਤੇ ਫਿਰ ਉਹ ਤੋਂ ਬਾਅਦ ਗਿਆਨੀ ਜੀ ਦੀ ਯਾਦ ਵਿੱਚ ਇੱਕ ਅਸੀਂ ਸਮਾਗਮ ਕਰਵਾਉਂਦੇ ਇੱਕ ਸਾਲ 'ਚ ਇੱਕ ਵਾਰੀ। ਉੱਥੇ ਫਿਰ ਸਾਰੇ ਇਲਾਕੇ ਦੇ ਬੱਚਿਆਂ ਨੂੰ ਇਕੱਠਾ ਕਰਕੇ ਜਿੰਨੀ ਕੁ ਸੰਗਤ ਸਾਥ ਦਿੰਦੀ ਹੈ ਜਾਂ ਦਾਸ ਜਿੰਨੀ ਕੁ ਸੇਵਾਵਾਂ ਨਿਭਾ ਸਕਦਾ, ਉਹਨਾਂ ਬੱਚਿਆਂ ਨੂੰ ਫਿਰ ਅਸੀਂ ਸਨਮਾਨ ਕਰਦੇ ਹਾਂ ਆਪਣੇ ਢੰਗ ਦੇ ਨਾਲ। ਸੋ ਇਹ ਜਿੰਨੀਆਂ ਕੁ ਗੁਰੂ ਸਾਹਿਬ ਸੇਵਾਵਾਂ ਕਰਵਾ ਰਹੇ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਔਰ ਅਸੀਂ ਸਾਰਾ ਵਿਜ਼ਿਟ ਵੀ ਕਰਾਂਗੇ। ਧੰਨਵਾਦ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਸਮੁੱਚੇ ਚੈਨਲ ਦਾ ਔਰ ਸਮੁੱਚੀ ਜਿਹੜੀ ਮੈਨੇਜਮੈਂਟ ਹੈ ਅਤੇ ਭਾਈ ਸਾਹਿਬ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਪਿਆਰ ਬਖਸ਼ਿਸ਼ ਕੀਤਾ ਔਰ ਸਤਿਕਾਰ ਬਖਸ਼ਿਸ਼ ਕੀਤਾ। ਅਕਾਲ ਪੁਰਖ ਵਾਹਿਗੁਰੂ ਆਪ ਜੀ ਦੇ ਚੈਨਲ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਅੱਜ ਤੋਂ ਤੇਈ ਸਾਲ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਉਹਨਾਂ ਦੀ ਵੀ ਮੈਂ ਬਾਈਟ ਕੀਤੀ ਸੀਗੀ ਔਰ ਉਹਨਾਂ ਨੇ ਵੀ ਮੈਨੂੰ ਬੜਾ ਪਿਆਰ ਕੀਤਾ ਸੀਗਾ। ਹੋ ਸਕਦਾ ਵੀ ਕਿਸੇ ਜਨਮ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਕਿਤੇ ਫਲੈਸ਼ਾਂ ਪੈਂਦੀਆਂ ਹੋਣ ਔਰ ਉਹਨਾਂ ਨੇ ਆਪਣੇ ਸਥਾਨ ਦੇ ਉੱਪਰ ਫਿਰ ਤੋਂ ਦੁਬਾਰਾ ਤੋਂ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਹੋਵੇ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। Thank you.